ਜਿਲ੍ਹਾ ਮੁਕਸਰ ਸਾਹਿਬ ਦੇ ਗਿੱਦੜ ਬਹਾਤ ਤੇ ਮਲੋਟ ਇਲਾਕੇ 'ਚ ਤੇਜ਼ ਮੀਂਹ ਤੇ ਹਨੇਰੀ ਨੇ ਭਾਰੀ ਤਬਾਹੀ ਮਚਾ ਦਿੱਤੀ ਹੈ ਕਿਸਾਨ ਇੱਕ ਬਾਰ ਫਿਰ ਸਿਰ ਫੜ ਕੇ ਬੈ ਗਏ ਨੇ ਖੇਤਾਂ 'ਚ ਪੱਕਣ ਨੂੰ ਤਿਆਰ ਖੜੀ ਕਣਕ ਦੀ ਫਸਲ ਲਗਭਗ ਵਿਛ ਚੁੱਕੀ ਹੈ ਜਿਸ ਦਾ ਮਤਲਬ ਹੈ ਕਿਸਾਨਾਂ ਦੀ ਮਿਹਨਤ ਮਿੱਟੀ ਹੋ ਗਈ ਹੈ ਇਹੀ ਹਾਲਾਤ ਲਗਭਗ ਪੂਰੇ ਪੰਜਾਬ 'ਚ ਨੇ ਪਿਛਲੇ 3 ਤੋਂ 4 ਦਿਨ ਤੋਂ ਖਰਾਬ ਮੌਸਮ ਦੀ ਮਾਰ ਕਿਸਾਨ ਚੱਲ ਰਹੇ ਨੇ ਪੰਜਾਬ 'ਚ ਕੁਝ ਜ਼ਿਲ੍ਹੇ ਅਜੇ ਵੀ ਨੇ ਜਿੱਥੇ ਪਿਛਲੇ ਕੁਝ ਘੰਟਿਆਂ ਦੇ ਵਿੱਚ ਗੜੇ ਮਾਰੀ ਵੀ ਹੋਈ ਹੈ ਤੇਜ਼ ਮੀਂਹ ਤੇ ਹਵਾਵਾ ਨੇ ਕਈ ਏਕੜਾਂ ਦੇ ਵਿੱਚ ਫੈਲੀ ਕਣਕ ਦੀ ਫਸਲ ਨੂੰ ਤਬਾਹ ਕਰ ਦਿੱਤਾ ਜਿੱਥੇ ਤੱਕ ਵੀ ਨਜ਼ਰ ਜਾ ਰਹੀ ਹੈ ਕਿਸਾਨਾਂ ਦੀ ਫਸਲ ਖੇਤਾਂ 'ਚ ਵਿਛੀ ਪਈ ਹੈ ਕਿਸਾਨ ਹੁਣ ਪੰਜਾਬ ਸਰਕਾਰ ਤੋਂ ਉਮੀਦ ਲਗਾਈ ਬੈਠੇ ਨੇ ਕਿ ਸਰਕਾਰ ਬਣਦਾ ਮੁਆਵਜ਼ਾ ਦੇਵੇ ਜਿਹੜਾ ਮੌਸਮ 2-3 ਦਿਨ ਤੋਂ ਬਹੁਤ ਖਰਾਬ ਚੱਲ ਰਿਹਾ ਹੈ ਕੁਦਰਤੀ ਕਰੋਪੀ ਹੈ ਕਿਸਾਨਾਂ ਤੇ ਸਾਰਾ ਦਿ ਹੈ ਰਾਤ ਵੀ ਕਾਫੀ ਪੰਜਾਬ ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਕਣਕਾਂ ਦਾ ਕਾਫੀ ਨੁਕਸਾਨ ਆਇਆ ਗੜੇ ਵੀ ਪਏ ਬਹੁਤ ਐ ਜੋ ਚਖੜਾ ਤੂਫਾਨ ਨੇ ਕਣਕਾਂ ਜਿਹੜੀਆਂ ਪਾਇਆਂ ਲੱਗੀਆਂ ਸੀ ਉਹ ਕਣਕਾਂ ਸਿੱਟੀਆਂ ਆ ਸਾਡੀ ਸਰਕਾਰ ਨੂੰ ਅਪੀਲ ਆ ਬੇਨਤੀ ਆ ਕਿ ਜਿੱਥੇ ਵੀ ਜਿੰਨਾ ਵੀ ਕਿਸੇ ਕਿਸਾਨ ਦਾ ਨੁਕਸਾਨ ਹੋਇਆ ਉਹਦੀ ਤੁਰੰਤ ਕਰਤੌਰੀ ਕਰਾ ਕੇ ਉਹਦਾ ਮੁਆਵਜ਼ਾ ਦਿੱਤਾ ਜਾਵੇ ਕਿਸਾਨ ਤਾਂ ਅੱਗੇ ਬਹੁਤ ਮਾਰ ਚੱਲ ਚੁੱਕੇ ਆ ਮਹਿੰਗਾਈ ਦਾ ਹੋਰ ਸਾਰੇ ਪਾਸੋਂ ਕਿਸਾਨ ਤੇ ਮਾਰ ਪੈਂਦੀ ਆ ਕੁਦਰਤ ਵੀ ਕਿਸਾਨਾਂ ਤੇ ਕਰੋਪ ਐ ਇੱਕ ਸਰਕਾਰ ਆ ਆਮ ਜਨਤਾ ਦੀ ਮਾਂ ਹੁੰਦੀ ਆ ਮਾਂ ਇੱਕ ਸਰਕਾਰ ਨੂੰ ਫਰੇਕ ਜਨਤਾ ਦਾ ਖਿਆਲ ਰੱਖਣਾ ਚਾਹੀਦਾ ਹੈ ਇਸ ਕਰਕੇ ਬੇਨਤੀ ਹੈ ਕਿ ਜੋ ਵੀ ਜਿੰਨਾ ਵੀ ਨੁਕਸਾਨ ਹੋਇਆ ਕਿਸੇ ਵੀ ਗਰੀਬ ਦਾ ਹੋਇਆ ਕਿਸੇ ਮਜ਼ਦੂਰ ਦਾ ਕਿਸੇ ਕਿਸਾਨ ਦਾ ਉਹ ਤੁਰੰਤ ਉਹਦੀ ਗਰਦੌਰੀ ਕਰਾ ਕੇ ਉਹਦਾ ਮੁਆਵਜ਼ਾ ਦਿੱਤਾ ਜਾਵੇ ਧੰਨਵਾਦ ਜੋ ਕਿ ਅੱਜ ਤੁਹਾਨੂੰ ਪਤਾ ਹੈ ਕਿ ਰਾਤ ਦਾ ਪ੍ਰਮਾਤਮਾ ਦੀ ਬਹੁਤ ਵੱਡੀ ਕਰੋਪੀ ਆ ਕਿ ਨੁਕਸਾਨ ਤੇ ਕਿੰਨਾ ਨੇਰੀ ਝਖੜ ਆ ਕਿੰਨਾ ਮੀਂਹ ਆ ਜੋ ਕਿ ਅੱਜ ਫਸਲਾਂ ਬੱਦਨ ਕਿਨਾਰੇ ਸੀ ਜਿਉਂ ਸਿਰੇ ਤੇ ਜਾ ਕੇ ਪ੍ਰਮਾਤਮਾ ਨੇ ਐਡੀ ਕਰੋਪੀ ਕੀਤੀ ਹੈ ਕਿ ਫਸਲਾਂ ਜਿਉਂ ਧਰਤੀ ਦੇ ਵਿੱਚ ਵਿਛਾ ਦਿੱਆਂ ਜੋ ਕਿ ਤੁਹਾਨੂੰ ਪਤਾ ਹੈ ਪਿਛਲੇ ਸਾਲ ਵੀ ਜੋ ਕਣਕਾ ਜੈਤੋ ਏਰੀਆ ਮਾਰਿਆ ਗਿਆ ਸੀ ਜੋ ਕਿ ਇਹਦਾ ਅੱਗੇ ਵੀ ਘੜੇ ਮਾਰੀ ਨਾ ਮਾਰਿਆ ਗਿਆ ਕਰਕੇ ਤੇ ਸੰਘਰਸ਼ ਕਰਕੇ ਹੀ ਇਹਦਾ ਮੁਆਵਜ਼ਾ ਲਿਆ ਸੀ ਹੁਣ ਵੀ ਅਸੀਂ ਇਹੀ ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਇਹਦਾ ਮੰਨ ਕੇ ਚੱਲੋ ਜੋ ਵੀ ਹੈ ਜ਼ਿੰਮੇਵਾਰ ਦਾ ਨੁਕਸਾਨ ਹੋਇਆ ਜਿੰਨਾ ਬੰਦਾ ਮੁਆਵਜ਼ਾ ਦਿੱਤਾ ਜਾਵੇ ਜੋ ਕਿ ਸੰਘਰਸ਼ ਕਰ ਨੂੰ ਤੁਹਾਨੂੰ ਪਤਾ ਵੀ ਅੱਗੇ ਜ਼ਿੰਮੇਵਾਰਤਾ ਬਹੁਤ ਕਾਜੀ ਕਰਨ ਨੂੰ ਅੱਗੇ ਹੋਇਆ ਪਿਆ ਕੋਈ ਬਾਰਡਰਾਂ ਤੇ ਲੜਾਈ ਲੜੀ ਜਾਂਦਾ ਕੋਈ ਕੁਝ ਹੈ ਇਥੇ ਲਈ ਅਸੀਂ ਆਨੇ ਆ ਵੀ ਵਾਰ ਤੋਂ ਵਾਰ ਸਰਕਾਰ ਨੂੰ ਜੋ ਬੰਦਾ ਮੁਆਵਜ਼ਾ ਦਿੱਤਾ ਜਾਵੇ ਨਹੀਂ ਤਾਂ ਫਿਰ ਕਿਸਾਨ ਕੋਲੇ ਟੈਕਟ ਕਰ ਲਈ ਜਾਂ ਖੁਦਕੁਸ਼ੀ ਹੈ ਤੇ ਜਾਂ ਛੜਕਾ ਰੋਕਣਾ ਹੋਰ ਕੁਝ ਨਹੀਂਗਾ ਇਦੋਂ ਵਾਲਾ ਰਹਿ ਵੀ ਕੋਈ ਨਹੀਂ ਜਾਂਦਾ ਤੇ ਨੁਕਸਾਨ ਤੁਹਾਨੂੰ ਆਪ ਹੀ ਪਤਾ ਸਰਕਾਰ ਨੂੰ ਨਹੀਂਦਾ ਸਾਰਾ ਕੁਝ ਕੀ ਕੁਸਰਾ ਦਾ ਹੋਈ ਜਾਂਦਾ ਕਿੰਨਾ ਕਣਕਾਂ ਦੇ ਮੰਨਗੇ ਚਲੋ ਤੁਹਾਨੂੰ ਪਤਾ ਵੀ ਚਿੱਟੇ ਜਮਾ ਬਣੇ ਦਾਣੇ ਬਣੇ ਹੋਏ ਸੀ ਹੁਣ ਤਾਂ ਇਸ ਤੋਂ ਬਾਅਦ ਇੱਥੇ ਰਹਿਣਾ ਵੀ ਬਦ ਨਹੀਂ ਗਾ ਤੇ ਇੱਥੇ ਲਈ ਬਹੁਤ ਵੱਡਾ ਨੁਕਸਾਨ ਆ ਖੇਤਾਂ ਦਾ ਤੇ ਵੱਧ ਤੋਂ ਵੱਧ ਜੋ ਬੰਦਾ ਮਾਅਵਾ ਦਿੱਤਾ ਜਾਵੇ ਮੈਂ ਤਾਂ ਫਿਰ ਤੁਖਾਨ ਸ਼ਿਕਾਇਤ ਕਰ ਲਈ ਜਾਰੀ ਰਹਿ ਗਈ